ਪੰਜਾਬ ਦੇ ਵਿੱਚ ਰੋਜ਼ਾਨਾ ਧਰਤੀ ਹੇਠਲਾ ਪਾਣੀ ਲਗਾਤਾਰ ਡੂੰਘਾ ਹੋ ਰਿਹਾ, ਜਿਸ ਕਾਰਨ ਡੇਢ ਸੌ ਬਲਾਕਾਂ ਚੋਂ ਲਗਭਗ ਇੱਕ ਸੌ ਸਤਾਰਾਂ ਬਲਾਕ ਡਾਰਕ ਜ਼ੋਨ ਦੇ ਵਿੱਚ ਆ ਗਏ ਹਨ। ਇਸ ਦਾ ਵੱਡਾ ਕਾਰਨ ਸੂਬੇ 'ਚ ਰੋਜ਼ਾਨਾ ਮੋਟਰਾਂ ਦੀ ਗਿਣਤੀ ਦਾ ਵਧਣਾ ਹੈ ਤੇ ਜਾਣਕਾਰੀ ਦੇ ਅਨੁਸਾਰ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਲਗਭਗ ਦੋ ਲੱਖ ਦੇ ਕਰੀਬ ਟਿਊਬਵੈੱਲ ਸਨ, ਜਦ ਕਿ ਹੁਣ ਸੋਲਾਂ ਲੱਖ ਹਨ। ਇੰਨਾ ਹੀ ਨਹੀਂ, ਲਗਾਤਾਰ ਪਾਣੀ ਧਰਤੀ ਹੇਠਿਓਂ ਕੱਢਿਆ ਜਾ ਰਿਹਾ, ਜਿਸ ਕਾਰਨ ਸਾਲਾਨਾ ਇੱਕ ਮੀਟਰ ਪਾਣੀ ਐਵਰੇਜ ਜਿਹੜਾ ਉਹ ਡੂੰਘਾ ਹੁੰਦਾ ਜਾ ਰਿਹਾ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਦੋ ਹਜ਼ਾਰ ਨੌ ਦੇ ਵਿੱਚ ਡੀਜ਼ਲ ਨਾਲ ਚੱਲਣ ਵਾਲੇ ਟਿਊ ਟਿਊਬਵੈੱਲਾਂ ਦੀ ਗਿਣਤੀ ਦੋ ਲੱਖ ਛੱਬੀ ਹਜ਼ਾਰ ਰਹਿ ਗਈ ਸੀ ਤੇ ਬਿਜਲੀ ਨਾਲ ਚੱਲਣ ਵਾਲੀਆਂ ਮੋਟਰਾਂ ਦੀ ਗਿਣਤੀ ਹੈ ਜਿਹੜੀ ਉਹ ਗਿਆਰਾਂ ਲੱਖ ਛੇ ਹਜ਼ਾਰ ਤਕਰੀਬਨ ਹੋ ਗਈ ਸੀ। ਇਸੇ ਤਰ੍ਹਾਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਡੀਜ਼ਲ ਨਾਲ ਚੱਲਣ ਵਾਲੇ ਟਿਊਬਵੈੱਲਾਂ ਦੀ ਗਿਣਤੀ ਇੱਕ ਲੱਖ ਪੈਂਹਠ ਹਜ਼ਾਰ ਰਹਿ ਗਈ ਅਤੇ ਜਦ ਕਿ ਬਿਜਲੀ ਨਾਲ ਚੱਲਣ ਵਾਲੀਆਂ ਮੋਟਰਾਂ ਦੀ ਗਿਣਤੀ ਪਿਛਲੇ ਸਤਾਈ ਸਾਲਾਂ ਨਾਲੋਂ ਵੱਧ ਕੇ ਬਾਰਾਂ ਲੱਖ ਚੁਰੰਜਾ ਹਜ਼ਾਰ ਦਾ ਵੀ ਅੰਕੜਾ ਪਾਰ ਕਰ ਲਿਆ। ਇਹਨਾਂ ਮੋਟਰਾਂ ਦੇ ਨਾਲ ਕੁੱਲ ਉਨੱਤੀ ਸੌ ਚਾਲੀ ਹੈਕਟੇਅਰ ਖੇਤੀਯੋਗ ਰਕਬਾ ਸਿੰਜਿਆ ਜਾਂਦਾ ਸੀ। ਪਿਛਲੇ ਤੀਹ ਸਾਲਾਂ ਦੇ ਵਿੱਚ ਨਹਿਰਾਂ ਨਾਲ ਸਿੰਜਿਆ ਜਾਣ ਵਾਲਾ ਰਕਬਾ ਚੌਦਾਂ ਸੌ ਤੀਹ ਹੈਕਟੇਅਰ ਤੋਂ ਘੱਟ ਕੇ ਗਿਆਰਾਂ ਸੌ ਛਿਆਸੀ ਹੀ ਰਹਿ ਗਿਆ। ਜੇਕਰ ਦੋ ਹਜ਼ਾਰ ਸਤਾਰਾਂ ਦੀ ਝਾਤ ਮਾਰੀਏ ਤਾਂ ਇਸ ਵਕਤ ਡੀਜ਼ਲ ਨਾਲ ਚੱਲਣ ਵਾਲੇ ਟਿਊਬਵੈੱਲਾਂ ਦੀ ਗਿਣਤੀ ਇੱਕ ਲੱਖ ਚਾਲੀ ਹਜ਼ਾਰ ਰਹਿ ਗਈ, ਜਦਕਿ ਮੋਟਰਾਂ ਦੀ ਗਿਣਤੀ ਤੇਰਾਂ ਲੱਖ ਛੱਤੀ ਹਜ਼ਾਰ ਤੱਕ ਪਹੁੰਚ ਗਈ। ਸਾਲ ਦੋ ਹਜ਼ਾਰ ਉੱਨੀ ਦੀ ਗੱਲ ਕਰੀਏ ਤਾਂ ਪੰਜਾਬ 'ਚ ਟਿਊਬਵੈੱਲਾਂ ਦੀ ਗਿਣਤੀ ਤਕਰੀਬਨ ਸੋਲਾਂ ਲੱਖ ਹੋ ਗਈ ਸੀ, ਜਦਕਿ ਹੁਣ ਸਾਲ ਦੋ ਹਜ਼ਾਰ ਚੌਵੀ 'ਚ ਇਹ ਗਿਣਤੀ ਹੋਰ ਵੀ ਵੱਧ ਗਈ ਹੈ। ਕਿਸਾਨ ਧੜਾ ਧੜ ਨਵੀਆਂ ਮੋਟਰਾਂ ਲਗਾ ਰਹੇ ਨੇ। ਲੋੜ ਹੈ ਕਿ ਸਰਕਾਰ, ਖੇਤੀਬਾੜੀ ਵਿਭਾਗ ਇਸ ਗੱਲ ਵੱਲ ਖਾਸ ਧਿਆਨ ਦੇਵੇ ਕਿ ਜੇ ਧਰਤੀ ਹੇਠਲਾ ਪਾਣੀ ਦਾ ਘਟਦਾ ਹੋਇਆ ਪੱਧਰ ਬਚਾਇਆ ਜਿਹੜਾ ਉਹ ਕਿਸੇ ਤਰੀਕੇ ਵੀ ਉਹ ਬਚਾਇਆ ਜਾ ਸਕੇ। ਕਿਸਾਨਾਂ ਨੂੰ ਅੰਡਰਗਰਾਊਂਡ ਪਾਈਪਾਂ ਦੀ ਆਸਾਨ ਸਹੂਲਤ ਮੁਹੱਈਆ ਕਰਾਈ ਜਾਵੇ ਅਤੇ ਫੁਹਾਰਾ ਤਕਨੀਕ ਦੇ ਨਾਲ ਸਿੰਚਾਈ ਅਤੇ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਦੇ ਲਈ ਸਰਕਾਰ ਵੱਲੋਂ ਜਿਹੜਾ ਪ੍ਰੇਰਿਤ ਕੀਤਾ ਜਾਣਾ ਚਾਹੀਦਾ। ਪੰਜਾਬ 'ਚ ਸਮੇਂ ਦੀਆਂ ਸਰਕਾਰਾਂ ਵੱਲੋਂ ਮੋਟਰਾਂ ਨੂੰ ਦਿੱਤੀ ਜਾਣ ਵਾਲੀ ਬਿਜਲੀ ਸਬਸਿਡੀ ਕਰਕੇ ਵੀ ਧਰਤੀ ਹੇਠਲੇ ਪਾਣੀ ਦੇ ਵਿੱਚ ਕਾਫੀ ਫਰਕ ਪਿਆ, ਕਿਉਂਕਿ ਬਿਜਲੀ ਮੁਫਤ ਹੋਣ ਕਾਰਨ ਕਿਸਾਨ ਸਿੰਚਾਈ ਦੇ ਲਈ ਜ਼ਿਆਦਾਤਰ ਮੋਟਰਾਂ ਦੀ ਹੀ ਵਰਤੋਂ ਕਰਦੇ ਨੇ। ਅੰਕੜਿਆਂ ਦੇ ਮੁਤਾਬਕ ਇਕੱਤੀ ਮਾਰਚ ਦੋ ਹਜ਼ਾਰ ਬਾਈ ਤੱਕ ਪੰਜਾਬ 'ਚ ਅੱਸੀ ਲੱਖ ਘਰੇਲੂ ਬਿਜਲੀ ਖਪਤਕਾਰ, ਗਿਆਰਾਂ ਸੌ ਪੰਜਾਹ ਕਮਰਸ਼ੀਅਲ ਖਪਤਕਾਰ, ਇੱਕ ਲੱਖ ਪੰਜਾਹ ਹਜ਼ਾਰ ਇੰਡਸਟਰੀ ਖਪਤਕਾਰ ਹਨ।
ਇਸ ਤੋਂ ਇਲਾਵਾ ਚੌਦਾਂ ਲੱਖ ਦੇ ਕਰੀਬ ਖੇਤੀਬਾੜੀ ਖਪਤਕਾਰ ਹਨ, ਜਿਨ੍ਹਾਂ ਨੂੰ ਪੂਰੀ ਤਰ੍ਹਾਂ ਬਿਜਲੀ ਮੁਫਤ ਦਿੱਤੀ ਜਾਂਦੀ ਹੈ। ਜਿਨ੍ਹਾਂ 'ਚ ਚੌਦਾਂ ਲੱਖ ਕਿਸਾਨਾਂ ਨੂੰ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਉਹਨਾਂ 'ਚੋਂ ਸਿਰਫ ਇੱਕ ਪੁਆਇੰਟ ਛੇ ਲੱਖ ਕਿਸਾਨ ਹੀ ਢਾਈ ਏਕੜ ਤੋਂ ਘੱਟ ਜ਼ਮੀਨ ਤੇ ਕਾਸ਼ਤ ਕਰਦੇ ਨੇ। ਢਾਈ ਏਕੜ ਤੋਂ ਪੰਜ ਏਕੜ ਤੱਕ ਤਿੰਨ ਲੱਖ ਸੱਤਰ ਹਜ਼ਾਰ ਖਪਤਕਾਰ ਨੇ। ਇਸ ਤੋਂ ਇਲਾਵਾ ਦਸ ਤੋਂ ਪੱਚੀ ਏਕੜ ਤੱਕ ਦੇ ਜ਼ਮੀਨ ਵਾਲਿਆਂ ਕਿਸਾਨਾਂ ਕੋਲ ਤਿੰਨ ਪੁਆਇੰਟ ਇੱਕ ਲੱਖ ਮੋਟਰਾਂ ਦੇ ਕਨੈਕਸ਼ਨ ਨੇ, ਜਦਕਿ ਪੱਚੀ ਏਕੜ ਤੋਂ ਵੱਧ ਵਾਲਿਆਂ ਕੋਲ ਸੱਠ ਹਜ਼ਾਰ ਦੇ ਕਰੀਬਨ ਮੋਟਰਾਂ ਦੇ ਕਨੈਕਸ਼ਨ ਨੇ। ਦੂਸਰਾ, ਮੁਫਤ ਦੀ ਬਿਜਲੀ ਕਰਕੇ ਮੁਫਤ ਦੀ ਬਿਜਲੀ ਕਰਕੇ ਲੋਕ ਸਾਰਾ ਦਿਨ ਪਾਣੀ ਵਾਲੀਆਂ ਮੋਟਰਾਂ ਚਲਾਈ ਰੱਖਦੇ ਨੇ ਤੇ ਪਾਣੀ ਵਾਲੀਆਂ ਟੈਂਕੀਆਂ ਜਿਹੜੀਆਂ ਉਛਲਦੀਆਂ ਰਹਿੰਦੀਆਂ ਨੇ ਤੇ ਸਾਰਾ ਪਾਣੀ ਵਿਅਰਥ ਜਾਂਦਾ ਰਹਿੰਦਾ, ਜਿਸ ਨਾਲ ਪਿੰਡਾਂ ਦੇ ਛੱਪੜ ਓਵਰਫਲੋ ਹੋ ਰਹੇ ਨੇ ਅਤੇ ਪਾਣੀ ਜਿੱਥੇ ਵਿਅਰਥ ਜਾ ਰਿਹਾ, ਉੱਥੇ ਗਲੀਆਂ ਨਾਲੀਆਂ ਵਿੱਚ ਜਾ ਕੇ ਮੱਛਰ ਪੈਦਾ, ਮਾਰੂ ਬਿਮਾਰੀਆਂ ਪੈਦਾ ਹੋ ਰਹੀਆਂ ਨੇ। ਇਸ ਤੋਂ ਇਲਾਵਾ ਗੱਡੀਆਂ ਧੋਣ ਲਈ ਲੱਗੇ ਵਾਸ਼ਿੰਗ ਸੈਂਟਰ ਵੀ ਪਾਣੀ ਦੀ ਬਰਬਾਦੀ 'ਚ ਵੱਡਾ ਹਿੱਸਾ ਪਾ ਰਹੇ ਨੇ। ਮਾਮਲਾ ਇਸ ਗੱਲ ਇਸ ਗੱਲ ਦਾ ਹੈ ਕਿ ਜੇਕਰ ਖੇਤੀ ਲਈ ਨਹਿਰੀ ਪਾਣੀ ਪੂਰਾ ਹੋਵੇ ਤਾਂ ਕਿਸਾਨ ਧੜਾ ਧੜ ਟਿਊਬਵੈੱਲ ਕਿਉਂ ਲਵਾਉਣ? ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ, ਨਹਿਰੀ ਪਾਣੀ ਦੀ ਘਾਟ ਨੂੰ ਦੂਰ ਕਰਨਾ ਚਾਹੀਦਾ ਹੈ। ਖਾਸ ਕਰਕੇ ਟੇਲਾਂ ਤੇ ਪੈਂਦੇ ਪਿੰਡਾਂ ਦੀਆਂ ਜ਼ਮੀਨਾਂ ਵੱਲ ਵਾਲੇ ਪਾਸੇ ਜ਼ਰੂਰ ਧਿਆਨ ਰੱਖਿਆ ਜਾਵੇ ਅਤੇ ਨਵੀਆਂ ਕੱਸੀਆਂ, ਰਜਬਾਹੇ ਕੱਢੇ ਜਾਣ ਅਤੇ ਜੇਕਰ ਖੇਤੀ ਲਈ ਨਹਿਰੀ ਪਾਣੀ ਪੂਰਾ ਮਿਲੇਗਾ ਤਾਂ ਕਿਸਾਨਾਂ ਦਾ ਖਰਚਾ ਹੈ ਜੋ ਕਿ ਡੀਜ਼ਲ ਤੇ ਹੁੰਦਾ, ਉਹ ਵੀ ਬਚ ਸਕੇਗਾ, ਫਸਲਾਂ ਦਾ ਝਾੜ ਵਧੇਗਾ, ਬੰਜਰ ਬਣ ਰਹੀਆਂ ਜ਼ਮੀਨਾਂ ਜਿਹੜੀਆਂ ਉਹ ਬਚ ਸਕਣਗੀਆਂ।